ਆਈ ਹੋਰ ਬਰਦਾਸ ਨਾਨਕ ਮਤਵਾਹੀ ਹਰ ਜਸ ਗਾਇਓ ਸੰਤ ਜਨਾ ਮੇਂ ਹਰ ਜਸ ਗਾਇਓ ਸੰਤ ਜਨਾ ਹਰ ਜਸ ਗਾਇਓ ਸੰਤ ਜਨਾ ਹਰ ਜਸ ਗਾਇਓ ਸੰਤ ਜਨਾ ਸ੍ਰੀ ਵਾਹਿਗੁਰੂ ਜੀ ਜੈਤ ਸ੍ਰੀ ਮਹਾਲਾ ਪੰਜ ਨਾਲ ਈਕ ਓੰਕਾਰ ਸਤਗੁਰ ਪਰਸਾਦ ਸਲੋਕ ਆਦ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ ਸਿਮਰੰਤ ਸੰਤ ਸਰਵਤ ਰਵਣਾ ਨਾਨਕ ਅਗਨਾਸਨ ਜਗਦੇਸਰ ਆਦ ਪੂਰਨ ਮਦ ਪੂਰਨ ਅੰਤ ਪੂਰਨ ਪਰਮੇਸ਼ਰ ਹੈ ਸਿਮਰੰਤ ਸੰਤ ਸਰਵਤ ਰਵਣਾ ਨਾਨਕ ਅਗਨਾਸਨ ਜਗਦੇਸ ਰਹਾ ਪੇਖਣਾ ਸੁਨਣਾ ਸੁਨਾਵਨ ਮਨ ਮੈਂ ਗ੍ਰੜਿਐ ਸਾਚ ਪੂਰ ਰਿਹੋ ਸਰਬਤਰ ਮੈਂ ਨਾਨਕ ਹਰ ਰੰਗ ਰਾਚ ਨਰੰਜਨ ਗਾਈ ਸਬ ਅੰਤਰ ਸੋਈ ਕਰਨ ਕਾਰਮ ਸਮਰਥ ਪ੍ਰਵਾ ਜੋ ਕਰੇ ਸੋ ਹੋਈ ਖੇਨ ਮਾਥ ਉਥਾਪ ਉਦਾ ਤਿਸ ਬਿਨ ਨਹੀਂ ਕੋਈ ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ ਸਾਪੋ 부ਝਾਏ ਸੋ 부ਝਸੀ ਨਿਰਮਲ ਜਨ ਸੋਈ